ਕੇਂਦਰ ਮਿੱਠਾਪੁਰ ਜਲੰਧਰ ਵਿਖੇ, ਜੋ ਕਿ ਹਫ਼ਤੇ ਦੇ ਵਿੱਚ 3 ਦਿਨ ਤਬਲੇ ਹਾਰਮੋਨੀਅਮ ਦੀ ਕਲਾਸ ਲੱਗਦੀ ਹੈ। ਸੋ ਇੱਕ ਦਿਨ ਇਹ ਕਲਾਸ ਲਾਈਵ ਕੀਤੀ ਜਾਂਦੀ ਹੈ। ਅੱਜ ਤਬਲੇ ਦੀ ਕਲਾਸ ਲਾਈਵ ਕੀਤੀ ਜਾ ਰਹੀ ਹੈ। ਸੋ ਜਿੰਨੇ ਵਿਦਿਆਰਥੀ ਹਾਜ਼ਰ ਨੇ, ਫਤਿਹ ਨਾਲ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਕਲਾਸ ਵਿੱਚ ਆਪਾਂ ਕਹਿਰਵਾ 8 ਮਾਤਰੇ ਕੀਤਾ ਸੀਗਾ ਤੇ ਹੁਣ ਅੱਜ ਦੀ ਕਲਾਸ ਦੇ ਵਿੱਚ ਆਪਾਂ ਕਾਇਦਾ ਕਰ ਰਹੇ ਹਾਂ ਤੀਨ ਤਾਲ ਦਾ। ਕਾਇਦੇ ਦੇ ਬੋਲ ਨੇ ਧਾ ਤੇਰੀ ਕਿਟ ਧੇ ਤਿਟ ਗਿੰਨਾ ਧਾਤੀ ਧਾਗੇ ਤਿੰਨਾ ਤਿੰਨਾ, ਤਾ ਤੇਰੀ ਕਿਟ ਧੇ ਤਿਟ ਗਿੰਨਾ ਧਾਤੀ ਧਾਗੇ ਧਿੰਨਾ ਗਿੰਨਾ। ਸਾਰੇ ਬੱਚਿਆਂ ਨੇ ਸੁਣ ਕੇ ਤੇ ਬਹੁਤ ਘੱਟ ਲੈਅ ਦੇ ਵਿੱਚ ਵਜਾਉਣਾ, ਕਿਸੇ ਨੇ ਕਾਹਲੀ ਨਹੀਂ ਕਰਨੀ। ਤਾਂ ਆਪਾਂ ਅੱਜ ਦੀ ਕਲਾਸ ਦੇ ਵਿੱਚ ਇਹ ਬੋਲ ਬਹੁਤ ਸਲੋ ਵਜਾਉਣੇ ਤਾਂ ਕਿ ਹੱਥਾਂ ਤੇ ਚੜ੍ਹ ਜਾਣ ਤੇ ਦਿਮਾਗ ਵਿੱਚ ਬੈਠ ਜਾਣ, ਜਾਂ ਅਗਲੀ ਫਿਰ ਆਪਾਂ ਉਸ ਤੋਂ ਪਹਿਲਾ ਪਲਟਾ ਅਗਲੀ ਕਲਾਸ ਵਿੱਚ ਕਰਾਂਗੇ। ਤੋ ਇਸੇ ਦੇ ਨਾਲ ਸ਼ੁਰੂ ਕਰਦੇ ਹਾਂ ਜੀ। ਧਾ ਤੇਰੇ ਕਿਟ ਧੇ ਤੇ ਟ ਗਿੰਨਾ, ਧਾ ਤੀ ਧਾ ਗੇ ਤਿੰਨਾ ਗਿੰਨਾ, ਤੇ ਤੇ ਟ ਗਿੰਨਾ, ਧਾ ਤੀ ਧਾ ਗੇ ਤਿੰਨਾ ਗਿੰਨਾ, ਤਾ ਤੇਰੇ ਕਿਟ ਤੇ ਤੇ ਟ ਗਿੰਨਾ, ਧਾ ਤੀ ਧਾ ਗੇ ਤਿੰਨਾ ਗਿੰਨਾ। ਤਾ ਤੇਰੇ ਕਿਟ ਦੇ ਤੇ ਟ ਨਹੀਂ, ਤਾ ਤੇਰੇ ਕਿਟ ਤੇ ਤੇ ਟ ਦਾ ਬੋਲ ਕਰਦਾ। ਤਾ ਤੇਰੇ ਕਿਟ ਤੇ ਤੇ ਟ ਗਿੰਨਾ, ਧਾ ਤੀ ਧਾ ਗੇ ਤਿੰਨਾ ਗਿੰਨਾ। ਜਿਹੜਾ ਪਹਿਲਾ ਸੀਗਾ, ਜਿਹੜੀ ਪਹਿਲੀ ਲਾਈਨ ਸੀਗੀ, ਜੋ ਜਿਹਨੂੰ ਆਪਾਂ ਭਰਿਆ ਖਾਲੀ, ਇਹ ਖਾਲੀ ਆ। ਜਿਹੜਾ ਆਪਾਂ ਬਾਅਦ ਚ ਵਜਾਉਂਦੇ ਆ ਉਹਨੂੰ ਖਾਲੀ ਕਹਿੰਦੇ। ਜਿਹੜਾ ਪਹਿਲੇ ਵਜਾਇਆ ਉਹ ਭਰਿਆ ਸੀ। ਉਹ ਭਰਿਆ ਕਿਸ ਤਰ੍ਹਾਂ ਸੀ? ਉਹਦੇ ਵਿੱਚ ਕਿੰਨਾ ਦਾ ਬੋਲ ਭਰੇ ਦੇ ਵਿੱਚ ਪਹਿਲੇ ਆਉਂਦਾ। ਧਾ ਤੇਰੇ ਧਾ ਤੇਰੇ ਕਿਟ ਦੇ ਤੇ ਟ ਗਿੰਨਾ, ਧਾ ਤੀ ਧਾ ਗੇ ਤਿੰਨਾ ਕਿੰਨਾ, ਤਿੰਨਾ ਕਿੰਨਾ। ਜਿਹੜਾ ਆਪਾਂ ਉਹਦਾ ਖਾਲੀ ਵਜਾਵਾਂਗੇ, ਤਾ ਤੇਰੇ ਕਿਟ ਤੇ ਤੇ ਟ ਕਿੰਨਾ, ਧਾ ਤੀ ਧਾ ਗੇ।
ਤੀ ਧਾ ਗੇ ਧਿੰਨਾ ਗਿੰਨਾ। ਹਾਂ, ਜਿਹੜਾ ਖੁੱਲਾ ਤਿੰਨ ਉਹਦੇ ਨਾਲ ਆਪਾਂ ਗੇ ਵਜਾਵਾਂਗੇ ਤੇ ਬਣੂਗਾ ਦਿਨ। ਧਿੰਨਾ ਗਿੰਨਾ। ਹਾਂਜੀ, ਹੁਣ ਸਾਰੇ ਬੱਚਿਆਂ ਨੇ ਸੁਣ ਕੇ ਤੇ ਬਿਲਕੁਲ ਸਲੋ ਵਜਾਉਣ ਦੀ ਕੋਸ਼ਿਸ਼ ਕਰਨੀ। ਧਾ ਤੇਰੇ ਕਿਟ ਦੇ ਤੇ ਟ ਗਿੰਨਾ, ਧਾ ਤੀ ਧਾ ਗੇ ਤਿੰਨਾ ਕਿੰਨਾ। ਤਾ ਤੇਰੇ ਕਿਟ ਤੇ ਤੇ ਟ ਗਿੰਨਾ, ਧਾ ਤੀ ਧਾ ਗੇ ਤਿੰਨਾ ਗਿੰਨਾ। ਤੇ ਟ ਗੇ ਨਾ, ਧਾ ਤੀ ਧਾ ਗੇ ਧੀ ਨਾ ਗੇ। ਧਾ ਤੇਰੇ ਕਿਟ ਤੇ ਤੇ ਟ ਗੇ ਨਾ, ਧਾ ਤੀ ਧਾ ਗੇ ਤਿੰਨਾ ਕਿੰਨਾ। ਤਾ ਤੇਰੇ ਕਿਟ ਤੇ ਤੇ ਟ ਗੇ ਨਾ, ਧਾ ਤੀ ਧਾ ਗੇ ਤਿੰਨਾ ਗਿੰਨਾ। ਕਿੰਨਾ। ਤਾ ਤੇਰੇ ਕਿਟ ਤੇ ਤੇ ਟ ਗੇ ਨਾ, ਧਾ ਤੀ ਧਾ ਗੇ ਧੀ ਨਾ। ਠੀਕ ਹੈ ਜੀ, ਮੈਂ ਫਿਰ ਬੱਚਿਆ ਤੁਹਾਨੂੰ ਵਜਾ ਕੇ ਵਿਖਾਵਾਂਗਾ, ਸਾਰਿਆਂ ਨੇ ਧਿਆਨ ਰੱਖਣਾ। ਧਾ ਤੇਰੇ ਕਿਟ ਦੇ ਤੇ ਟ ਗੇ ਨਾ, ਧਾ ਤੀ ਧਾ ਗੇ ਤਿੰਨ ਨਾ ਕਿੰਨਾ। ਤਾ ਤੇਰੇ ਕਿਟ ਤੇ ਤੇ ਟ ਕਿੰਨਾ, ਧਾ ਤੀ ਧਾ ਗੇ ਧਿੰਨਾ ਗਿੰਨਾ। ਧਾ ਤੀ ਧਾ ਗੇ ਤਿੰਨਾ ਕਿੰਨਾ, ਤਾ ਤੇਰੇ ਕਿਟ ਤੇ ਤੇ ਟ ਗੇ ਨਾ, ਧਾ ਤੀ ਧਾ ਗੇ ਧੀ ਨਾ ਗੇ ਨਾ। ਤੇਰੇ ਕਿਟ ਤੇ ਤੇ ਟ ਗੇ ਨਾ, ਧਾ ਤੀ ਧਾ ਗੇ ਨਾ ਕਿੰਨਾ। ਤਾ।
ਤੇਰੇ ਕਿਟ ਦੇ ਤੇ ਟ ਕੇ ਨਾ ਧਾ ਤੀ ਧਾ ਗੇ ਧੀ ਨਾ ਕਿਨ। ਇਹ ਤਿਆਰੀ 'ਚ ਕੁਝ ਬੋਲ ਇਸ ਤਰ੍ਹਾਂ ਹੋ ਜਾਣਗੇ। ਧਾ ਤੇਰੇ ਕਿਟ ਦੇ ਤੇ ਟ ਨਾ ਧਾ ਤੀ ਦਾ ਗੇ ਤਿੰਨਾ ਕਿੰਨਾ ਤਾ ਤੇਰੇ ਕਿਟ ਦੇ ਤੇ ਟ ਨਾ ਧਾ ਤੀ ਦਾ ਗੇ ਤਿੰਨਾ ਕਿੰਨਾ ਤਾ ਤੇਰੇ ਕਿਟ ਦੇ ਤੇ ਟ ਨਾ ਧਾ ਤੀ ਦਾ ਗੇ ਤਿੰਨਾ ਕਿੰਨਾ ਤਾ ਤੇਰੇ ਕਿਟ ਦੇ ਤੇ ਟ ਨਾ ਕਿੰਨਾ ਤਾ ਤੇਰੇ ਕਿਟ ਦੇ ਤੇ ਟ ਨਾ ਧਾ ਤੀ ਦਾ ਗੇ ਤਿੰਨਾ ਕਿੰਨਾ ਤਾ ਤੇਰੇ ਕਿਟ ਦੇ ਤੇ ਟ ਨਾ ਧਾ ਤੀ ਦਾ ਗੇ ਤਿੰਨਾ। ਇਹ ਸਿਰਫ ਆਪਾਂ ਇਹਨੂੰ ਸਿੱਖਣ ਵਾਸਤੇ ਬਹੁਤ ਸਲੋ ਵਜਾ ਰਹੇ ਹਾਂ ਤਾਂ ਕਿ ਹੱਥਾਂ ਦੇ ਵਿੱਚ ਵਜਨ ਆਵੇ ਤੇ ਆਪਾਂ ਸਹੀ ਢੰਗ ਨਾਲ ਇਹਨੂੰ ਸਿੱਖ ਸਕੀਏ। ਤੇ ਤੁਸੀਂ ਸਾਰੇ ਬੱਚੇ ਹੁਣ ਫਿਰ ਦੁਬਾਰਾ ਇਹੀ ਬੋਲ ਵਜਾਉਣੇ ਨੇ ਤੇ ਬਹੁਤ ਘੱਟ ਸਲੋ ਦੇ ਵਿੱਚ ਸੁਣ ਕੇ ਤੇ ਦੇਖ ਕੇ। ਧਾ ਤੇਰੇ ਕਿਟ ਏ ਤੇ ਟ ਗਿੰਨਾ ਧਾ ਤੀ ਧਾ ਗੇ ਤਿੰਨਾ ਕਿੰਨਾ ਤਾ ਤੇਰੇ ਕਿਟ ਤੇ ਤੇ ਟ ਕਿੰਨਾ ਧਾ ਤੀ ਧਾ ਗੇ ਧਿੰਨਾ ਗਿੰਨਾ ਧਾ ਤੇਰੇ ਕਿਟ ਤੇ ਤੇ ਟ ਗਿੰਨਾ ਧਾ ਤੀ ਧਾ ਗੇ ਤਿੰਨਾ ਕਿੰਨਾ ਤਾ ਤੇਰੇ ਕਿਟ ਤੇ ਤੇ ਟ ਕਿੰਨਾ ਧਾ ਤੀ ਧਾ ਗੇ ਧਿੰਨਾ ਗਿੰਨਾ ਧਾ ਤੇਰੇ ਕਿਟ ਤੇ ਤੇ ਟ ਗਿੰਨਾ ਧਾ ਤੀ ਧਾ ਗੇ ਤਿੰਨਾ ਕਿੰਨਾ ਤਾ ਤੇਰੇ ਕਿਟ ਤੇ ਤੇ ਟ ਕਿੰਨਾ ਧਾ ਤੀ ਧਾ ਗੇ ਧਿੰਨਾ ਕਿੰਨਾ। ਇਸੇ ਦੇ ਨਾਲ ਅੱਜ ਦੀ ਕਲਾਸ ਦੀ ਸਮਾਪਤੀ ਹੈ ਜੀ। ਅਗਲੀ ਕਲਾਸ 'ਚ ਮਿਲਾਂਗੇ ਅਗਲਾ ਇਹਦਾ ਪਲਟਾ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।